Diljit ਨੇ ਚੰਡੀਗੜ੍ਹ ਵਾਲੇ ਸ਼ੋਅ ਦੇ ਵਿੱਚ ਧੌੜੀ ਲਾਤੀ, ਧੌੜੀ। ਮੈਂ ਕਹਿੰਦਾ ਭਿਉਂ ਭਿਉਂ ਛਿੱਤਰ ਮਾਰੇ ਨੇ। ਤੁਸੀਂ ਆਪ ਦੇਖੋ, ਇਹ ਵੀਡੀਓ 'ਚ ਤੁਹਾਨੂੰ ਦਿਖਾਉਣਾ ਮੈਂ। ਉਹ ਬੰਦੇ ਨੂੰ ਇੰਦੌਰ ਦੇ ਵਿੱਚ ਬਜਰੰਗ ਦਲ ਵਾਲਿਆਂ ਨੇ ਨਾ ਸ਼ੋਅ ਲਾਉਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਤੇ ਬਾਕੀ ਜਦੋਂ ਕਹਿੰਦਾ ਨਾ ਕਿ ਪੰਜਾਬੀ ਆ ਗਏ ਓਏ, ਉਹ ਚੀਜ਼ ਤੋਂ ਬਹੁਤ ਲੋਕਾਂ ਨੂੰ ਬਹੁਤ ਲੋਕਾਂ ਨੂੰ ਤਕਲੀਫ ਆ। ਉਹ ਕੀ ਤਕਲੀਫ ਆ, ਉਹ ਦਿਲਜੀਤ ਆਪ ਵੀ ਦੱਸੂਗਾ ਤੇ ਪੂਰੀ ਤਰ੍ਹਾਂ ਗੱਲ ਖੋਲ ਕੇ ਵੀਡੀਓ ਦੇ ਐਂਡ 'ਚ ਸਿਰਫ ਵੀਹ ਸਕਿੰਟ 'ਚ ਤੁਹਾਨੂੰ ਮੈਂ ਦੱਸੂਗਾ। ਉਹ ਗੱਲ ਜ਼ਰੂਰ ਸੁਣ ਕੇ ਜਾਇਓ ਮੇਰਾ ਵੀਰ। ਪਹਿਲਾਂ ਦਿਲਜੀਤ ਨੂੰ ਦੇਖੋ, ਹੁਣ ਇਹਦਾ ਸਾਥ ਦੇਣ ਦੀ ਵਾਰੀ ਆ ਪੰਜਾਬੀਓ, ਉਹ ਕਿਵੇਂ ਤੁਹਾਨੂੰ ਸਮਝਾਉਣਾ ਆਹ ਦਿਓ ਟਾਈਮ ਵੀਡੀਓ ਨੂੰ ਥੋੜਾ ਜਿਹਾ। ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਸਿਆਣੇ ਲੋਕ ਨੇ, ਉਹ ਵੀਡੀਓ ਦੇ ਐਂਡ ਤੇ ਮੇਰੀ ਜ਼ਰੂਰ ਗੱਲ ਸੁਣ ਕੇ ਜਾਇਓ। ਵੀਹ ਸੈਕਿੰਡ ਬਹੁਤ ਵੱਡਾ ਮੁੱਦਾ ਪੰਜਾਬੀਓ, ਪੰਜਾਬ ਨੂੰ ਪਿਆਰ ਕਰਨ ਵਾਲੇ ਜ਼ਰੂਰ ਮੇਰੀ ਗੱਲ ਤੇ ਵਿਚਾਰ ਦਿਓਗੇ।
ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੜ ਦੀਆਂ। ਆ ਪੰਜਾਬੀ ਆ ਗਏ। ਲੈ ਬਈ, ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ ਯਾਰ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਹੈ, ਕੀ ਹੈ? ਝੁਕੇਗਾ ਨਹੀਂ ਸਾਲਾ ਹੈ। ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਐਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ ਬਾਈ ਤੇਈ ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੇਰੇ ਖੜਾ ਕੌਣ ਆ, ਦੋਸਾਂਝਾਂ ਵਾਲਾ ਬੁੱਗੇ। ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨ ਆਏ ਆ, ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ। ਯਾ ਚੱਕ ਦਿਓ।
ਦੋਸਤੋ, ਗੱਲ ਥੋੜੀ ਜਿਹੀ ਡੂੰਘੀ ਆ, ਤੁਹਾਨੂੰ ਮੈਂ ਸਮਝਾਉਣਾ। ਇਹ ਪਤਾ ਕੀ ਆ, ਬਜਰੰਗ ਦਲ ਵਾਲੇ ਹੋ ਗਏ। ਇੱਕ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ, ਇੱਕ ਹਿੰਦੂ ਭਰਾ ਨੇ ਮੈਨੂੰ ਕਮੈਂਟ ਕੀਤਾ, ਕਹਿੰਦਾ ਤੂੰ ਹਿੰਦੂਆਂ ਨੂੰ ਮਾੜਾ ਕਿਉਂ ਬੋਲਿਆ? ਵੀਰ ਮੇਰਿਆ, ਮੈਂ ਸਾਰੇ ਧਰਮਾਂ ਦਾ ਬਹੁਤ ਰਿਸਪੈਕਟ ਕਰਦਾ, ਜੋ ਸਾਡੇ ਗੁਰੂ ਸਿਖਾ ਕੇ ਗਏ ਨੇ, ਠੀਕ ਆ। ਮੈਂ ਸਾਰੇ ਹਿੰਦੂਆਂ ਨੂੰ ਨਹੀਂ, ਹਿੰਦੂ ਭੈਣ ਭਰਾ ਸਾਡੇ ਬਹੁਤ ਚੰਗੇ ਨੇ, ਸਾਰੇ ਧਰਮ ਬਹੁਤ ਚੰਗੇ ਨੇ।
ਪਰ ਕੁਝ ਕੱਟੜਵਾਦੀ ਲੋਕ ਜਿਹੜੇ ਹਰੇਕ ਧਰਮ 'ਚ ਹੁੰਦੇ ਨੇ, ਇਕੱਲੇ ਹਿੰਦੂ ਧਰਮ 'ਚ ਨਹੀਂ, ਪਰ ਜਿਹੜਾ ਹੁਣੇ ਮੋਦੀ ਹੋਣੀ ਕਹਿੰਦੇ ਨੇ ਕਿ ਜੀ ਹਿੰਦੂ ਰਾਸ਼ਟਰ ਬਣਾਵਾਂਗੇ ਅਸੀਂ ਤਾਂ ਪੂਰੇ ਇੰਡੀਆ ਨੂੰ, ਕਿਉਂ ਬਈ ਇਹ ਦੇਸ਼ ਦੀ ਆਜ਼ਾਦੀ ਦੇ ਲਈ ਹੋਰ ਕੌਮਾਂ ਨੇ ਖੂਨ ਨਹੀਂ ਡੋਲਿਆ ਆਪਦਾ ਹੈ? ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਨੇ ਆਜ਼ਾਦੀ ਦੇ ਵਿੱਚ ਵੀ, ਠੀਕ ਹੈ, ਤੇ ਵਿੱਚ ਮੁਸਲਿਮ ਲੋਕਾਂ ਦੀਆਂ ਵੀ ਹੈਗੀਆਂ ਨੇ ਤੇ ਹਿੰਦੂ ਵੀਰਾਂ ਦੀਆਂ ਵੀ ਕੁਰਬਾਨੀਆਂ ਨੇ, ਪਰ ਕੱਲਾ ਹਿੰਦੂ ਰਾਸ਼ਟਰ ਕਿਉਂ? ਇਹ ਗੱਲ ਦੀ ਸਾਨੂੰ ਥੋੜੀ ਜਿਹੀ ਹੈਗੀ ਆ। ਅੱਛਾ, ਜੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਜੋ ਖਾਲਿਸਤਾਨ ਬਣਾਉਣ ਨੂੰ ਕਹਿੰਦੇ ਨੇ, ਜੇ ਉਹ ਕਹਿ ਦਿੰਦੇ ਨੇ ਕਿ ਅਸੀਂ ਖਾਲਿਸਤਾਨ ਆਪਦਾ ਬਣਾਉਣਾ, ਤਾਂ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਤਾਂ ਅਸੀਂ ਅੱਤਵਾਦੀ ਹੋ ਜਾਂਦੇ ਆ, ਠੀਕ ਆ। ਆਪ ਇਹ ਕਹਿੰਦੇ ਨੇ ਜੀ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ, ਇਹ ਇਹ ਗੱਲ ਕਿਉਂ ਨਹੀਂ ਕਹਿੰਦੇ ਕਿ ਸਾਡਾ ਭਾਰਤ ਦੇਸ਼ ਆ, ਅਲੱਗ-ਅਲੱਗ ਧਰਮ ਇੱਥੇ ਰਹਿੰਦੇ ਨੇ, ਅਲੱਗ-ਅਲੱਗ ਲੋਕ ਇੱਕ ਹੋ ਕੇ ਰਹਿਣ ਤੇ ਪੂਰਾ ਭਾਰਤ ਨੂੰ ਅਸੀਂ ਤਰੱਕੀ ਦੇ ਰਸਤੇ ਤੇ ਲੈ ਕੇ ਜਾਈਏ ਤੇ ਪੂਰੇ ਇੰਡੀਆ ਦੇ ਵਿੱਚ ਜਿੰਨੇ ਧਰਮ ਨੇ ਸਾਰੇ ਧਰਮ ਇਕੱਠੇ ਹੋ ਕੇ ਭਾਈਚਾਰੇ ਨਾਲ ਰਹਿਣ ਤੇ ਸਾਡਾ ਦੇਸ਼ ਤਰੱਕੀ ਕਰੇ। ਕੱਲਾ ਹਿੰਦੂ ਰਾਸ਼ਟਰ ਕਿਉਂ, ਇਹ ਦੱਸੋ। ਹੁਣ ਦਲਜੀਤ ਆ ਜਿਹੜਾ ਇਹ ਗੱਲ ਸਮਝਦਾ, ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਇਹ ਗੱਲ ਦਾ ਵਿਰੋਧ ਕਰਦਾ, ਪਰ ਮੈਂ ਦਲਜੀਤ ਨੂੰ ਵੀ ਕਹਿਣਾ ਚਾਹੁੰਦਾ ਕਿ ਵੀਰ ਮੇਰਿਆ ਸੰਭਲ ਕੇ ਰਹਿ। ਪਹਿਲਾਂ ਸਿੱਧੂ ਮੂਸੇਵਾਲੇ ਨੇ ਬੀੜਾ ਚੁੱਕਿਆ ਸੀ ਕਿ ਮੈਂ ਨਵੀਂ ਪੀੜ੍ਹੀ ਨੂੰ ਜਗਾਵਾਂ ਆਪਦੇ ਧਰਮ ਲਈ, ਆਪਦੇ ਇਤਿਹਾਸ ਲਈ, ਕਿ ਸਾਡੀਆਂ ਜੜ੍ਹਾਂ ਕਿੱਥੇ ਨੇ। ਹੁਣ ਤੂੰ ਥੋੜਾ ਜਿਹਾ ਸੰਭਲ ਕੇ ਰਹੀਂ। ਇਹ ਸਰਕਾਰਾਂ ਤੇ ਏਜੰਸੀਆਂ ਮਗਰ ਪਈਆਂ ਮਾੜੀਆਂ ਨੇ, ਪਰ ਦਲੇਰੀ ਨਾਲ ਐ ਆ ਪੰਜਾਬੀਓ, ਜੇ ਤੁਸੀਂ ਸਾਥ ਦਿਓਗੇ ਨਾ ਤਾਂ ਤਾਂ ਫਿਰ ਸਾਰਾ ਕੁਝ ਹੀ ਹੋ ਜੂ ਦਲਜੀਤ ਵਰਗੇ ਬੰਦਿਆਂ ਦਾ। ਜੇ ਭਾਈ ਆਪਾਂ ਚੁੱਪ ਕਰਕੇ ਘਰੇ ਬਹਿ ਜਾਣਾ ਤਾਂ ਫਿਰ ਕੀ ਆ ਬਾਈ। ਉਹਦੇ ਸ਼ੋਆਂ ਨੂੰ ਦੇਖੋ ਜਾਂ ਉਹਦੀਆਂ ਗੱਲਾਂ ਨੂੰ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ, ਤਾਂ ਕਿ ਉਹ ਲੋਕਾਂ ਦੀ ਹਿੰਮਤ ਬਣੀ ਰਹੇ ਦਲਜੀਤ ਵਰਗਿਆਂ ਦੀ। ਜੇ ਤੁਹਾਡੇ ਕੀ ਵਿਚਾਰ ਨੇ, ਗੱਲ ਚੰਗੀ ਲੱਗੀ ਤਾਂ ਵੀ ਦੱਸ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਤੇ ਨਹੀਂ ਤਾਂ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ।